ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਦਰਸ਼ਕੋ, ਤੁਸੀਂ ਵੇਖ ਰਹੇ ਹੋ ਆਪਣਾ Drishti ਚੈਨਲ, ਜਿਸ ਤੇ ਮੈਂ ਗੁਰਮੀਤ ਸਿੰਘ ਭੱਟੀ ਐਡਵੋਕੇਟ ਤੁਹਾਡੀ ਸੇਵਾ ਵਿੱਚ ਹਾਜ਼ਰ ਹਾਂ। ਅੱਜ ਦੇ ਮੁੱਖ ਵਿਸ਼ੇ ਜਿਨ੍ਹਾਂ ਤੇ ਚਰਚਾ ਕਰਨੀ ਬਣਦੀ ਹੈ, ਸਭ ਤੋਂ ਪਹਿਲੀ ਤਾਂ ਗੱਲ ਇਹ ਕਿ ਮੈਂ ਤੁਹਾਡਾ ਬਹੁਤ ਤਹਿ ਦਿਲ ਤੋਂ ਧੰਨਵਾਦੀ ਹਾਂ ਕਿ ਪਿਛਲੀਆਂ ਸਾਰੇ ਐਪੀਸੋਡ ਤੇ ਖਾਸ ਕਰਕੇ ਕੱਲ੍ਹ ਵਾਲਾ ਜਿਹੜਾ ਐਪੀਸੋਡ ਸੀਗਾ ਖੇਤਰੀ ਪਾਰਟੀਆਂ ਬਾਰੇ, ਉਸ ਦੇ ਉੱਤੇ ਬਹੁਤ ਸਾਰੀਆਂ ਪ੍ਰਤੀਕਿਰਿਆਵਾਂ, ਬਹੁਤ ਸਾਰੇ ਟੈਲੀਫੋਨ ਮੈਸੇਜ ਤੁਹਾਡੇ ਦਰਸ਼ਕਾਂ ਵੱਲੋਂ ਪ੍ਰਾਪਤ ਹੋਏ ਨੇ, ਜਿਨ੍ਹਾਂ ਦੇ ਵਿੱਚ ਮੈਂ ਸੰਖੇਪ ਵਿੱਚ ਗੱਲ ਕਰਾਂ, ਜਿਨ੍ਹਾਂ ਦੇ ਵਿੱਚ ਸਾਰੇ ਪ੍ਰੋਗਰਾਮ ਨੂੰ ਬਹੁਤ ਸਲਾਹਿਆ ਗਿਆ, ਪਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਵਿਅਕਤੀਗਤ ਤੌਰ ਤੇ ਨਿਯੁਕਤੀਆਂ ਅਤੇ ਤਾਕਤਾਂ ਦੇ ਬਾਰੇ ਬੜੀ ਅਜੀਬ ਤੇ ਬੜੀ ਸੱਚਾਈ ਵਾਲੀ ਗੱਲ ਸਾਹਮਣੇ ਲਿਆਂਦੀ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਅਕਾਲੀ ਫੂਲਾ ਸਿੰਘ ਵਰਗੇ ਸਾਨੂੰ ਮਿਲ ਨਹੀਂ ਸਕੇ। ਜਿੰਨੇ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਾਂ ਜੋ ਦੂਸਰੇ ਤਖਤਾਂ ਦੇ ਜਥੇਦਾਰ ਆਏ ਨੇ, ਉਹ ਸਾਰੇ ਇੱਕ ਵਿਅਕਤੀ ਵਿਸ਼ੇਸ਼ ਪਾਰਟੀ ਦੀ ਜੇਬ ਚੋਂ ਨਿਕਲਦੇ ਰਹੇ ਨੇ ਤੇ ਉਹਨਾਂ ਦੀ ਹੀ ਪੈਰਵੀ ਕਰਦੇ ਰਹੇ ਨੇ। ਇਸ ਗੱਲ ਉੱਤੇ ਕੋਈ ਕਿੰਤੂ ਪਰੰਤੂ ਨਹੀਂ। ਇਸ ਘਾਟ ਨੇ ਸਾਨੂੰ, ਸਾਡੇ ਅਕਾਲੀ ਜਮਾਤ ਨੂੰ, ਸਿੱਖ ਕੌਮ ਨੂੰ ਤੇ ਪੰਜਾਬ ਨੂੰ ਬੜੀ ਦੁਬਿਧਾ ਦੇ ਵਿੱਚ ਪਾ ਛੱਡਿਆ ਹੈ। ਦੂਸਰੀ ਗੱਲ ਜਿਹੜੀ ਵਿਸ਼ੇਸ਼ ਹੈ ਕਿ ਕੱਲ੍ਹ 23 ਤਰੀਕ ਨੂੰ ਮਾਨਯੋਗ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਪੰਜਾਬ ਦਾ ਦੌਰਾ ਕੀਤਾ। ਰਵਾਇਤੀ ਤੌਰ ਤੇ ਜਿਵੇਂ ਉਹਨਾਂ ਦੇ ਅਖਾਣ ਨੇ ਕਿ ਮੇਰਾ ਪੰਜਾਬ ਨਾਲ ਬਹੁਤ ਸੰਬੰਧ ਹੈ, ਉਹ ਜਿੱਥੇ ਵੀ ਜਾਂਦੇ ਨੇ, ਉਹ ਅਮਰੀਕਾ ਜਾਂਦੇ ਨੇ, ਕੈਨੇਡਾ ਜਾਂਦੇ ਨੇ, ਦੂਸਰੇ ਦੇਸ਼ਾਂ ਵਿੱਚ ਜਾਂਦੇ ਨੇ, ਉਹ ਪਤਾ ਨਹੀਂ ਕਿਹੜੀ ਇੱਕ ਲੜੀ ਜੋੜ ਕੇ ਆਪਣਾ ਰਿਸ਼ਤਾ ਸਥਾਪਿਤ ਕਰ ਲੈਂਦੇ ਨੇ। ਇਸੇ ਤਰੀਕੇ ਨਾਲ ਉਹਨਾਂ ਨੇ ਪੰਜਾਬ ਨਾਲ ਵੀ ਆਪਣਾ ਰਿਸ਼ਤਾ ਦੱਸਿਆ। ਦੂਸਰੀ ਗੱਲ ਜਿਹੜੀ ਵਿਸ਼ੇਸ਼ ਉਹਨਾਂ ਨੇ ਕੀਤੀ, ਉਹਨਾਂ ਨੇ 1984 ਦੇ ਦੰਗਿਆਂ, ਸ੍ਰੀ ਦਰਬਾਰ ਸਾਹਿਬ ਦੇ ਉੱਤੇ ਅਟੈਕ ਤੇ ਵਿਰੋਧੀ ਧਿਰ ਕਾਂਗਰਸ ਨੂੰ ਦੋਸ਼ੀ ਪਾਇਆ, ਉਹਨਾਂ ਦੇ ਬਾਰੇ ਬਹੁਤ ਸਾਰੇ ਸਵਾਲ ਕੀਤੇ। ਇੱਥੋਂ ਤੱਕ ਵੀ ਬੜੇ ਫਖਰ ਨਾਲ ਇਹਦੀ ਗੱਲ ਕਹੀ ਕਿ ਜੇ 1971 ਦੀ ਲੜਾਈ ਦੇ ਵਿੱਚ ਉਹ ਪ੍ਰਧਾਨ ਮੰਤਰੀ ਹੁੰਦੇ ਤਾਂ ਕਰਤਾਰਪੁਰ ਸਾਹਿਬ ਭਾਰਤ ਦਾ ਹਿੱਸਾ ਹੁੰਦਾ।
ਇਹ ਕੋਈ ਅਤਕਥਨੀ ਨਹੀਂ, ਕਿਉਂਕਿ ਜਿੰਨੇ ਕਿਆਫੇ, ਜਿੰਨੇ ਖਿਆਲੀ ਪੁਲਾਅ ਸਾਨੂੰ ਪਿਛਲੇ 10 ਸਾਲਾਂ ਦੇ ਵਿੱਚ ਮਿਲੇ ਨੇ, ਉਹਨਾਂ ਦੇ ਵਿੱਚ ਕੁਝ ਵੀ ਹੋ ਸਕਦਾ ਹੈ। ਸਾਨੂੰ ਇਹ ਗੱਲ ਵਿਚਾਰਨ ਦੀ ਲੋੜ ਹੈ ਕਿ ਜਿਹੜੇ ਦੇਸ਼ ਦੇ ਮੁਖੀ ਚੀਨ ਵੱਲੋਂ ਘੇਰੇ ਹੋਏ ਆਪਣੇ ਇਲਾਕਿਆਂ ਨੂੰ ਖਾਲੀ ਨਹੀਂ ਕਰਾ ਸਕੇ, ਦੁਨੀਆ ਭਰ ਦੀ ਸਭ ਤੋਂ ਵੱਡੀ ਤਾਕਤ ਹੋਣ ਦੇ ਬਾਵਜੂਦ, ਵੱਡੀਆਂ ਚਾਰ ਤਾਕਤਾਂ ਦੇ ਵਿੱਚ ਮੁਕਾਬਲਾ ਕਰਨ ਵਾਲੇ ਦੇਸ਼ ਆਪਣੀ ਸਰਜ਼ਮੀਨ, ਜਿਹੜੀ ਕਿ ਪਿਛਲੇ ਕਈਆਂ ਸਾਲਾਂ ਤੋਂ ਚੀਨ ਦੱਬੀ ਆ ਰਿਹਾ ਹੈ, ਆਪਣੀ ਮਰਜ਼ੀ ਨਾਲ ਜਿੱਥੋਂ ਜੀ ਕਰਦਾ ਵਸ ਜਾਂਦਾ ਹੈ, ਨੂੰ ਛੁਡਾ ਨਹੀਂ ਸਕੇ। ਛੁਡਾਉਣਾ ਤਾਂ ਕੀ ਗੱਲ, ਉਸ ਦੇ ਬਾਰੇ ਕਦੀ ਕਦੀ ਕਿਸੇ ਪ੍ਰਧਾਨ ਮੰਤਰੀ, ਕਦੀ ਕਿਸੇ ਕੈਬਨਿਟ ਮੰਤਰੀ, ਕਦੀ ਕਿਸੇ ਸਰਕਾਰੀ ਅਫਸਰ ਨੇ ਕਦੀ ਕੋਈ ਬਿਆਨ ਤੱਕ ਨਹੀਂ ਦਿੱਤਾ। ਹਾਂ, ਇਹ ਗੱਲ ਜ਼ਰੂਰ ਹੈ ਕਿ ਪਾਕਿਸਤਾਨ ਦੀ ਜੇ ਚਿੜੀ ਉੱਡ ਕੇ ਹਿੰਦੁਸਤਾਨ ਆ ਜੇ, ਹਿੰਦੁਸਤਾਨ ਦੀ ਚਿੜੀ ਉੱਡ ਕੇ ਜੇ ਪਾਕਿਸਤਾਨ ਚਲ ਜੇ, ਤਾਂ ਉਹ ਸਾਡੀ ਸਰਕਾਰ ਦਾ ਮੁੱਦਾ ਜ਼ਰੂਰ ਬਣ ਜਾਂਦਾ ਹੈ। ਮੋਦੀ ਸਾਹਿਬ ਨੇ ਇੱਕ ਬੜਾ ਤਗੜਾ ਇਲਜ਼ਾਮ ਸਾਡੇ ਸਿਰ ਮੜ੍ਹਿਆ ਹੈ, ਉਹਦੇ ਵਿੱਚ ਸੱਚਾਈ ਵੀ ਹੈ ਕਿ ਪੰਜਾਬ ਦੇ ਵਿੱਚ ਨਸ਼ਿਆਂ ਦਾ ਹੜ੍ਹ ਆਇਆ ਹੋਇਆ ਹੈ, ਰੇਤ ਮਾਫੀਆ, ਦੂਸਰੇ ਸਾਰੇ ਮਾਫੀਆ, ਡਰੱਗ ਮਾਫੀਆ ਭਾਰੂ ਨੇ। ਪਰ ਸਵਾਲ ਇਸ ਗੱਲ ਦਾ ਬਣਦਾ ਹੈ ਕਿ ਜਿੰਨੀ ਡਰੱਗ ਪੰਜਾਬ ਦੇ ਵਿੱਚ ਪਿਛਲਿਆਂ 10 ਸਾਲਾਂ ਦੇ ਵਿੱਚ ਜਾਂ 15 ਸਾਲਾਂ ਦੇ ਵਿੱਚ ਜਾਂ 20 ਸਾਲਾਂ ਦੇ ਵਿੱਚ ਫੜੀ ਗਈ, ਜਿਨ੍ਹਾਂ ਦੀਆਂ ਰਿਕਵਰੀਆਂ ਹੋਈਆਂ, ਕੇਸ ਚੱਲੇ, ਉਹਦੇ ਬਰਾਬਰ, ਉਹਦੇ ਨਾਲੋਂ ਕਈ ਗੁਣਾ ਜ਼ਿਆਦੀ ਇੱਕ ਇੱਕ ਖੇਪ ਵਿਸ਼ਾਖਾਪਟਨਮ ਦੇ ਜਹਾਜ਼ਾਂ ਚੋਂ, ਗੁਜਰਾਤ ਦੇ ਤੱਟਾਂ ਤੋਂ ਅਤੇ ਦੇਸ਼ ਦੇ ਹੋਰ ਸਾਰੇ ਇਲਾਕਿਆਂ ਦੇ ਵਿੱਚੋਂ ਹੁੰਦੀ ਰਹੀ ਹੈ। ਪ੍ਰਧਾਨ ਮੰਤਰੀ ਨੂੰ ਜਾਂ ਸਾਡੇ ਦੇਸ਼ ਦੇ ਕੇਂਦਰੀ ਮੰਤਰਾਲਿਆਂ ਨੂੰ ਉਸ ਡਰੱਗਸ ਦੇ ਬਾਰੇ, ਉਸ ਹੀਰੋਇਨ ਦੇ ਬਾਰੇ ਕੋਈ ਚਿੰਤਾ ਨਹੀਂ ਤੇ ਨਾ ਹੀ ਕੋਈ ਏਡੀ ਤਗੜੀ ਕਾਰਵਾਈ ਸਾਹਮਣੇ ਆਈ। ਇਸ ਦੇ ਮਸਲੇ ਦੇ ਵਿੱਚ ਕਿਸੇ ਮਾਨਯੋਗ ਅਦਾਲਤ ਨੇ ਵੀ ਕੋਈ ਸੁਓ ਮੋਟੋ ਐਕਸ਼ਨ ਨਹੀਂ ਲਿਆ, ਜਦ ਕਿ ਪੰਜਾਬ ਦੇ ਨੌਜਵਾਨਾਂ ਨੂੰ ਗੈਂਗਸਟਰ ਕਹਿਣ ਦੀ ਗੱਲ ਆਉਂਦੀ ਹੈ ਕਿ ਪੰਜਾਬ ਦੇ ਬਾਰਡਰ ਦੇ 50-50 ਕਿਲੋਮੀਟਰ ਦੇ ਏਰੀਏ ਦੇ ਵਿੱਚ ਜਿੱਥੇ ਰੇਤ ਮਾਫੀਆ, ਡਰੱਗ ਮਾਫੀਆ, ਗੈਂਗਸਟਰਵਾਦ, ਬੇਰੁਜ਼ਗਾਰੀ, ਅਨਪੜ੍ਹਤਾ, ਭੁੱਖਮਰੀ ਅਤੇ ਬਾਰਡਰ ਦੇ ਨਾਲ ਲਾਈਆਂ ਹੋਈਆਂ ਤਾਰਾਂ ਦੀਆਂ ਜ਼ਮੀਨਾਂ ਦੇ ਅਜੇ ਤੱਕ ਮੁਆਵਜ਼ੇ ਕਿਸਾਨਾਂ ਨੂੰ ਨਾ ਮਿਲਣ ਵਰਗੀਆਂ ਸਮੱਸਿਆਵਾਂ ਜਿਹੜੀਆਂ ਨੇ, ਉਹ ਸਾਡੇ ਦਰਪੇਸ਼ ਨੇ, ਪਰ ਉਹਨਾਂ ਦਾ ਕੋਈ ਵੀ ਹੱਲ ਜਾਂ ਉਹਨਾਂ ਦੇ ਬਾਰੇ ਕੋਈ ਸੰਕੇਤ ਨਰਿੰਦਰ ਮੋਦੀ ਜੀ ਨਹੀਂ ਦੇ ਕੇ ਗਏ। ਅਗਰ 50 ਕਿਲੋਮੀਟਰ ਦੇ ਏਰੀਏ ਦੇ ਵਿੱਚ ਇਹ ਘਟਨਾਵਾਂ ਹੁੰਦੀਆਂ ਨੇ ਤੇ BSF ਜਿਹੜੀ ਕਿ ਇੱਥੋਂ ਦੀ ਇੰਚਾਰਜ ਲਾਤੀ ਹੈ, ਉਹਦੀ ਕੋਈ ਜ਼ਿੰਮੇਵਾਰੀ ਨਹੀਂ ਬਣਦੀ ਕਿ ਉਹ ਇਸ ਕ੍ਰਾਈਮ ਨੂੰ ਰੋਕ ਸਕੇ। ਬੜੀ ਅਜੀਬ ਗੱਲ ਹੈ ਕਿ ਇੱਕ ਪੰਜਾਬ ਛੋਟੀ ਜਿਹੀ ਸਟੇਟ ਹੈ, 150 ਕਰੋੜ ਦੀ ਆਬਾਦੀ ਵਾਲੇ ਦੇਸ਼ ਦੇ ਵਿੱਚ 3 ਕਰੋੜ ਲੋਕ ਜਿਹੜੇ ਨੇ, ਉਹ ਸਾਰੇ ਦੇਸ਼ ਨੂੰ ਚੁੱਭਦੇ ਕਿਉਂ ਨੇ? ਕਿਉਂਕਿ ਇਹ ਹਿੰਮਤੀ ਲੋਕ ਨੇ, ਇਹ ਆਪਣੀ ਜ਼ਿੰਦਗੀ ਦੇ ਵਿੱਚ ਤਰੱਕੀ ਕਰਨੀ ਚਾਹੁੰਦੇ ਨੇ, ਇਸ ਕਰਕੇ ਆਪਣੀ ਅਣਖ ਨਾਲ ਜਿਉਣਾ ਚਾਹੁੰਦੇ ਨੇ, ਆਪਣੀ ਰੋਟੀ ਆਪ ਕਮਾਉਣਾ ਚਾਹੁੰਦੇ ਨੇ। ਇਹਨਾਂ ਨੂੰ ਮੁਫਤ ਦੀਆਂ ਸਹੂਲਤਾਂ ਦੇ ਕੇ, ਕਈ ਤਰ੍ਹਾਂ ਦੇ ਲਾਲਚ ਲੋਭ ਦੇ ਕੇ, ਇਹਨਾਂ ਨੂੰ ਆਪਸ ਵਿੱਚ ਪਾਟੋ ਧਾੜ ਕਰਕੇ, ਕਈ ਜਥੇਬੰਦੀਆਂ ਕ੍ਰੀਏਟ ਕਰਕੇ ਇਹਨਾਂ ਨੂੰ ਪਾੜਿਆ ਜਾ ਰਿਹਾ ਹੈ। ਵੇਖਣ ਵਾਲੀ ਗੱਲ ਤਾਂ ਬਹੁਤ ਜ਼ਰੂਰੀ ਇਹ ਸੀ ਕਿ ਜਿਵੇਂ ਕਿਸਾਨਾਂ ਦਾ ਮਸਲਾ ਹੈ, ਕਿਸਾਨਾਂ ਦੇ ਮਸਲਿਆਂ ਦਾ ਜੇ ਮੋਦੀ ਸਾਹਿਬ ਨੇ ਸਮਝੌਤਾ ਕਰਨ ਸਮੇਂ ਜਿਹੜੀਆਂ ਸ਼ਰਤਾਂ ਮੰਨੀਆਂ ਸਨ, ਕਾਲੇ ਕਾਨੂੰਨ ਵਾਪਸ ਲੈਣ ਲੱਗੇ, ਉਹਨਾਂ ਲਈ ਕਮੇਟੀ ਬਣਾਉਂਦੇ, ਚਰਚਾ ਕਰਦੇ, MSP ਮੰਗਦੇ ਨੇ, MSP ਦਿੰਦੇ। MSP ਇਕੱਲੇ ਪੰਜਾਬ ਨੂੰ ਹੀ ਥੋੜ੍ਹਾ ਮਿਲਣੀ ਹੈ, ਸਾਰੇ ਦੇਸ਼ ਨੂੰ ਮਿਲਣੀ ਹੈ। ਦੂਸਰੀ ਗੱਲ ਇਹ ਕਿ ਉਹ ਕਹਿੰਦੇ ਨੇ ਕਿ ਅਸੀਂ ਸਿਲੰਡਰ ਫ੍ਰੀ ਦਿੱਤੇ। ਸਿਲੰਡਰ ਫ੍ਰੀ ਕਿਹਨੂੰ ਦਿੱਤੇ? ਸਬਸਿਡੀ ਲੋਕਾਂ ਦੀ ਖਾ ਲਈ। ਜਿਹੜੇ ਮੁਫਤ ਸਿਲੰਡਰ ਦਿੱਤੇ ਨੇ, 1200-1200 ਰੁਪਏ ਦਾ ਸਿਲੰਡਰ ਕਿਹੜਾ ਗਰੀਬ ਆਦਮੀ ਭਰਾ ਲੇਗਾ? ਦੂਸਰੀ ਜਿਹੜੀ ਵਿਕਾਸ ਦੀ ਗੱਲ ਕਰਦੇ ਨੇ ਕਿ ਅਸੀਂ ਸੜਕਾਂ ਬਣਵਾਈਆਂ, ਸੜਕਾਂ ਸਾਰੀਆਂ ਡਿਫੈਂਸ ਨੂੰ ਕਾਇਮ ਕਰਨ ਵਾਸਤੇ ਨੇ, ਤਾਂ ਕਿ ਜਿਹੜੀ ਫੌਜ ਹੈ ਜਾਂ ਕੇਂਦਰ ਸਰਕਾਰ ਛੇਤੀ ਤੋਂ ਛੇਤੀ ਦੇਸ਼ ਦੇ ਹਰ ਹਿੱਸੇ ਦੇ ਵਿੱਚ ਪਹੁੰਚ ਸਕੇ, ਉਹਦੇ ਲਈ ਬਣੀਆਂ ਨੇ। ਪਰ ਅਜੀਬ ਗੱਲ ਹੈ, ਜਿਸ ਦੇ ਉੱਤੇ ਕੋਈ ਸਰਕਾਰ, ਕੋਈ ਸਿਆਸੀ ਪਾਰਟੀ, ਕੋਈ ਵਿਅਕਤੀ, ਕੋਈ ਅਦਾਲਤ ਇਸ ਗੱਲ ਤੇ ਗੱਲ ਕਰਨ ਨੂੰ ਤਿਆਰ ਨਹੀਂ ਕਿ ਰੋਡ ਟੈਕਸ ਲੈਣ ਦੇ ਬਾਵਜੂਦ ਸਾਨੂੰ ਇਹਨਾਂ ਸੜਕਾਂ ਦੇ ਉੱਤੇ ਚੱਲਣ ਲੱਗਿਆਂ ਕਿਰਾਇਆ ਦੇਣਾ ਪੈਂਦਾ ਹੈ। ਅਸੀਂ ਥਾਂ ਥਾਂ ਤੇ 50-60 ਕਿਲੋਮੀਟਰ ਦੀ ਦੂਰੀ ਤੇ ਜਾਣ ਲੱਗਿਆਂ ਸਾਨੂੰ ਟੂਲ ਟੈਕਸ ਦੇਣਾ ਪੈਂਦਾ। ਟੂਲ ਟੈਕਸ ਵੀ ਇੰਨਾ ਹੈ, ਓਨਾ ਮਹਿੰਗਾ ਤੇਲ ਨਹੀਂ ਹੁੰਦਾ ਜਿੰਨਾ ਸਾਨੂੰ ਟੂਲ ਟੈਕਸ ਦੇਣਾ ਪੈਂਦਾ ਹੈ। ਇਸ ਦੀ ਕੋਈ ਜਵਾਬਦੇਹੀ ਨਹੀਂ। ਜਾਂ ਤੇ ਜਿਹੜਾ ਸਾਡਾ ਵਹੀਕਲ ਟੈਕਸ ਹੈ, ਰੋਡ ਟੈਕਸ ਹੈ ਜਿਹੜਾ ਲਾਇਆ, ਉਹ ਖਤਮ ਕਰ ਦਿਓ। ਜੇ ਉਹ ਖਤਮ ਨਹੀਂ ਕਰਨਾ ਤੇ ਫਿਰ ਟੂਲ ਟੈਕਸ ਕਾਹਦਾ ਹੈ? ਜੇ ਟੂਲ ਟੈਕਸ ਲਾਇਆ ਹੈ, ਜੇ ਸਾਨੂੰ ਕਿਰਾਏ ਤੇ ਸੜਕ ਦੇਣੀ ਆ, ਤੇ ਦੇਸ਼ ਦਾ ਸਾਡੇ ਤੇ ਅਹਿਸਾਨ ਕੀ ਆ? ਇਸ ਵਿਕਾਸ ਨਾਲ ਤੁਸੀਂ ਕਰੋੜਾਂ ਰੁਪਏ ਕਮਾ ਲਏ ਹੋਣਗੇ। ਦੁਨੀਆ ਭਰ ਦੀਆਂ ਸੜਕਾਂ ਨੂੰ ਵੇਖ ਲਓ ਤੇ ਭਾਰਤ ਦੇ ਵਿੱਚ ਇਹ ਜਿਹੜੀ ਸੜਕ ਮਾਲਾ ਬਣੀ ਆ, ਇਹਦਾ ਮਿਆਰ ਵੇਖ ਲਓ ਤੇ ਤੁਹਾਨੂੰ ਇਹ ਗੱਲ ਸਪਸ਼ਟ ਹੋ ਜਾਏਗੀ ਕਿ ਇਹ ਬਾਹਰ ਦੇ ਦੇਸ਼ਾਂ ਦੀਆਂ ਸੜਕਾਂ ਦੇ ਮੁਕਾਬਲੇ 25% ਨਹੀਂ ਆਉਂਦੀਆਂ। ਜਿਹੜਾ ਇਹਨਾਂ ਤੇ ਮਟੀਰੀਅਲ ਯੂਜ਼ ਕੀਤਾ ਗਿਆ, ਜਿਹੜੀ ਲੈਵਲਿੰਗ ਕੀਤੀ ਗਈ ਹੈ, ਜਿਹੜਾ ਸਮਾਨ ਪਾਇਆ ਗਿਆ ਹੈ, ਉਹਦਾ ਸਟੈਂਡਰਡ 25% ਤੋਂ ਘੱਟ ਹੈ। ਇੱਕ ਬਾਹਰ ਦੇ ਇੰਜੀਨੀਅਰਸ ਦੇ ਨਾਲ ਗੱਲ ਕਰਨ ਦਾ ਮੌਕਾ ਮਿਲਿਆ, ਉਹਨੇ ਕਿਹਾ, ਇਹ ਜਿਹੜੀਆਂ ਸੜਕਾਂ ਤੁਹਾਡੀਆਂ ਬਣੀਆਂ ਨੇ, ਇਹ ਕਿਹੜੇ ਸਟੈਂਡਰਡ ਤੇ ਬਣੀਆਂ ਨੇ? ਇਸ ਕਰਕੇ ਇਹਨਾਂ ਗੱਲਾਂ ਦੇ ਉੱਤੇ ਵਿਚਾਰ ਕਰਨ ਦੀ ਲੋੜ ਹੈ। ਦੂਸਰੀ ਗੱਲ ਜਿਹੜੀ ਖਾਸ ਕਰਕੇ ਚੱਲ ਰਹੀ ਹੈ ਕਿ ਕਰਤਾਰਪੁਰ ਸਾਡੇ ਕੋਲ ਹੁੰਦਾ, ਉਹ ਦੇਸ਼ ਵਸਦਾ ਹੈ, ਸਾਡੇ ਦੇਸ਼ ਚੋਂ ਨਿਕਲਿਆ ਹੈ। ਹਾਂ, ਵੀਜ਼ੇ ਦੀਆਂ ਸਹੂਲਤਾਂ, ਵਪਾਰ ਦੀਆਂ ਸਹੂਲਤਾਂ ਇੱਕ ਦੂਸਰੇ ਨਾਲ ਵਧਾਉਣੀਆਂ ਚਾਹੀਦੀਆਂ ਨੇ। ਸਾਡੇ ਦੇਸ਼ ਦੇ ਆਲੇ ਦੁਆਲੇ ਜਿੰਨੇ ਵੀ ਸਾਡੇ ਸੰਬੰਧਿਤ ਦੇਸ਼ ਸੀਗੇ ਛੋਟੇ ਛੋਟੇ, ਉਹਨਾਂ ਸਾਰਿਆਂ ਦੇ ਨਾਲ ਅਸੀਂ ਵਿਗਾੜ ਪਾ ਕੇ ਬੈਠੇ ਹਾਂ। ਕੋਈ ਸਾਡੀ ਗੱਲ ਸੁਣਨ ਨੂੰ ਤਿਆਰ ਨਹੀਂ। ਕੋਈ ਚੀਨ ਦੇ ਨਾਲ ਰਲਦਾ ਜਾਂਦਾ ਹੈ, ਕੋਈ ਰੂਸ ਦੇ ਨਾਲ ਰਲਦਾ ਜਾਂਦਾ ਹੈ। ਇਹ ਸਾਡੀ ਜਿਹੜੀ ਵਿਦੇਸ਼ ਪਾਲਿਸੀ ਆ, ਉਹਦੀ ਕਮੀ ਹੈ, ਉਹਨੂੰ ਸੁਧਾਰਨ ਦੀ ਲੋੜ ਹੈ ਤਾਂ ਕਿ ਘੱਟੋ ਘੱਟ ਪਹਿਲਾਂ ਆਪਣਾ ਆਲਾ ਦੁਆਲਾ ਸੁਰੱਖਿਅਤ ਕੀਤਾ ਜਾਵੇ।
ਤਾਂ ਜਾ ਕੇ ਬਾਹਰ ਦੀਆਂ ਜਿਹੜੀਆਂ ਵੱਡੀਆਂ ਤਾਕਤਾਂ ਨੇ, ਜਿਹੜੀਆਂ ਮਗਰਮੱਛ ਵਾਂਗ ਮੂੰਹ ਅੱਡ ਕੇ ਸਾਡੇ ਵਾਲੇ ਪਾਸੇ ਖਲੋਤੀਆਂ ਨੇ, ਉਹਨਾਂ ਨੂੰ ਕੋਈ ਭੈ ਬਣ ਸਕੇ। ਬਾਹਰ ਦੀਆਂ ਜਿੰਨੀਆਂ ਵੀ ਵੱਡੀਆਂ ਤਾਕਤਾਂ ਨੇ, ਉਹ ਸਾਡੇ ਆਲੇ ਦੁਆਲੇ ਇਹਨਾਂ ਛੋਟਿਆਂ ਦੇਸ਼ਾਂ ਨੂੰ ਅੱਡੇ ਬਣਾ ਰਹੀਆਂ ਨੇ, ਤਾਂ ਕਿ ਜੇ ਵਰਲਡ ਵਾਰ ਲੱਗੇ ਤਾਂ ਉਹਦਾ ਪਲੇਟਫਾਰਮ ਜਿਹੜਾ ਹੈ ਉਹ ਇੰਡੀਆ, ਪਾਕਿਸਤਾਨ, ਅਫਗਾਨਿਸਤਾਨ ਜਾਂ ਇਹ ਜਿਹੜੇ ਏਸ਼ੀਆ ਦੇ ਦੇਸ਼ ਨੇ, ਇਹ ਬਣਨ। ਬਚਣ ਦੀ ਲੋੜ ਹੈ। ਨਿਊਕਲੀਅਰ ਪਾਵਰ ਹਰ ਦੇਸ਼ ਲਈ ਫਿਰਦਾ ਹੈ। ਨਿਊਕਲੀਅਰ ਪਾਵਰ ਦਾ ਬਹੁਤ ਵਧੀਆ ਯੋਗਦਾਨ ਸੀਗਾ, ਪਰ ਉਹ ਇੱਕ ਹਊਆ ਬਣਾ ਕੇ ਰੱਖਿਆ ਹੋਇਆ ਹੈ। ਤੇ ਅੱਜ ਨਹੀਂ ਭਲਕੇ ਚੱਲਣੇ ਨੇ, ਕੀ ਕਰੋਗੇ ਇਹਨਾਂ ਨੂੰ? ਇਹਨਾਂ ਦੇ ਨਾਲ ਕਿਤੇ ਰੇਲ ਥੋੜ੍ਹਾ ਚਲਾ ਲੈਣੀ ਆ, ਇਹਨਾਂ ਨਾਲ ਜਹਾਜ਼ ਥੋੜ੍ਹਾ ਚਲਾ ਲੈਣੇ ਆ ਤੁਸਾਂ, ਇਹਨਾਂ ਦੇ ਨਾਲ ਰੋਟੀ ਥੋੜ੍ਹਾ ਕਮਾ ਲੈਣੀ ਆ, ਇਹਨਾਂ ਦੇ ਨਾਲ ਅਨਾਜ ਥੋੜ੍ਹਾ ਪੈਦਾ ਕਰ ਲੈਣਾ। ਇਹ ਤੇ ਬੰਦੇ ਮਾਰਨ ਲਈ ਤੁਸਾਂ ਪੈਦਾ ਕੀਤੇ ਨੇ। ਅੱਜ ਨਹੀਂ ਮਾਰੋਗੇ, ਭਲਕੇ ਮਾਰ ਦਿਓਗੇ, ਤੁਸੀਂ ਨਾ ਮਾਰੋਗੇ, ਤੁਹਾਡੇ ਲੋਕ ਮਾਰ ਦੇਣਗੇ। ਇਸ ਕਰਕੇ ਇਹਨਾਂ ਚੀਜ਼ਾਂ ਨੂੰ ਵਿਚਾਰਨ ਦੀ ਲੋੜ ਹੈ। ਦੂਸਰੀ ਗੱਲ ਹੈ ਕਿ ਭਾਰਤ ਦਾ ਸੰਵਿਧਾਨ, ਭਾਰਤ ਦੇ ਕਾਨੂੰਨ, ਜਿਨ੍ਹਾਂ ਦੇ ਵਿੱਚ ਤਰਮੀਮਾਂ ਕੀਤੀਆਂ ਜਾ ਸਕਦੀਆਂ ਨੇ, ਬਹੁਤ ਸਾਰੀਆਂ ਤਰਮੀਮਾਂ ਭਾਰਤੀ ਸੰਵਿਧਾਨ ਵਿੱਚ ਪਹਿਲਾਂ ਹੋਈਆਂ ਨੇ। ਇੱਕ ਰਿਜਿਡ ਫਾਰਮੂਲਾ ਬਣਾਉਣਾ ਚਾਹੀਦਾ ਹੈ, ਜਿਹਦੇ ਨਾਲ ਸਾਡਾ ਦੇਸ਼ ਜਿਹੜਾ ਹੈ ਉਹ ਸੋਵਰਨ, ਸੈਕੂਲਰ, ਸੋਸ਼ਲਿਸਟਿਕ, ਡੈਮੋਕ੍ਰੈਟਿਕ ਬਣਿਆ ਰਹਿ ਸਕੇ। ਕਿਉਂਕਿ ਇਸ ਦੇਸ਼ ਦੇ ਵਿੱਚ ਹਰ ਤਰ੍ਹਾਂ ਦਾ ਧਰਮ, ਹਰ ਤਰ੍ਹਾਂ ਦੀ ਵਿਸ਼ਵਾਸ ਜਿਹੜੇ ਨੇ, ਉਹ ਪਲਮ ਰਹੇ ਨੇ, ਜਿਹੜੇ ਇੱਕ ਗੁਲਦਸਤੇ ਦੇ ਤੌਰ ਤੇ ਪਲਮ ਰਹੇ ਨੇ, ਉਹ ਉਸ ਗੁਲਦਸਤੇ ਨੂੰ ਤੋੜਨ ਦੀ ਕੋਸ਼ਿਸ਼ ਨਹੀਂ ਕਰਨੀ ਚਾਹੀਦੀ। ਅਗਰ ਕਿਤੇ ਮੁਸਲਮ ਸਾਹਿਤ ਨੂੰ, ਮੁਸਲਮ ਕਲਾ ਨੂੰ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚੋਂ ਕੱਢ ਦਿਓਗੇ ਤੇ ਤੁਹਾਡੇ ਪੱਲੇ ਖੋਖਲਾਪਣ ਪਏਗਾ। ਹਿੰਦੂ ਸਮਾਜ ਦਾ ਜੇ ਤੁਸੀਂ ਜਿਹੜਾ ਸਿਸਟਮ ਹੈ ਵਿਸ਼ਵਾਸ ਦਾ, ਜੇ ਉਹਨੂੰ ਤੋੜ ਦਿਓਗੇ, ਉਹ ਲੋਕ ਤੁਹਾਨੂੰ ਊਣਾਪਣ, ਬੌਣਾਪਣ ਜਿਹਾ ਲੱਗੇਗਾ। ਤੇ ਜੇ ਸਿੱਖੀ ਨੂੰ ਕੱਢ ਦਿਓਗੇ ਤੇ ਸਿਧਾਂਤਕ ਤੌਰ ਤੇ ਤੁਸੀਂ ਸਾਰੇ ਪਾਸਿਓਂ ਊਣੇ ਹੋ ਜਾਓਗੇ। ਜਿਹੜੀ ਬਰਾਬਰਤਾ ਦੀ ਗੱਲ, ਕੁੱਲ ਕਾਇਨਾਤ ਨੂੰ ਇੱਕ ਕਰਨ ਦੀ ਗੱਲ, ਹਰ ਜੀਵ ਪ੍ਰਾਣੀ ਨੂੰ ਇੱਕ ਕਰਨ ਦੀ ਗੱਲ, ਇੱਕ ਸਮਝਣ ਦੀ ਗੱਲ, ਇੱਕ ਮੰਨਣ ਦੀ ਗੱਲ, ਉਹ ਖਤਮ ਹੋ ਜਾਏਗੀ। ਜਦੋਂ ਉਹ ਖਤਮ ਹੋ ਗਈ ਤੇ ਤੁਹਾਡੀ ਸਾਹ ਰਗ ਘੁੱਟੀ ਜਾਏਗੀ। ਦੂਸਰਾ, ਇਸ ਕਰਕੇ ਮੈਂ ਇਸ ਐਪੀਸੋਡ ਦੇ ਵਿੱਚ ਇਹ ਬੇਨਤੀ ਕਰ ਰਿਹਾ ਹਾਂ ਕਿ ਵੋਟਾਂ ਦੀ ਖਾਤਰ ਕਿਸੇ ਵੀ ਹਾਲਤ ਵਿੱਚ ਇਹੋ ਜਿਹੇ ਬਿਆਨ ਸ਼ੋਸ਼ੇ ਨਾ ਛੱਡੋ।
ਹੁਣ ਕਾਂਗਰਸ ਕਹਿ ਗਈ ਕਿ 1971 ਦੇ ਵਿੱਚ ਅਸੀਂ ਬੰਗਲਾਦੇਸ਼ ਬਣਾ ਦਿੱਤਾ ਹੈ। ਤੁਸੀਂ ਕਹਿੰਦੇ ਹੋ ਅਸੀਂ ਕਰਤਾਰਪੁਰ ਲੈ ਦੇਣਾ ਸੀ, ਉਹਨਾਂ ਦੇ ਕੈਦੀ ਸੀਗੇ, ਜੇ ਅਸੀਂ ਕੈਦੀ ਛੱਡਣੇ ਨਹੀਂ, ਜੇ ਕਿਤੇ ਕਰਤਾਰਪੁਰ ਨਾ ਛੱਡਦੇ। ਇਹ ਹਿਊਮਨ ਸਮਗਲਿੰਗ ਹੈ। ਜਿਹੜੇ ਸਿਧਾਂਤ ਬਣੇ ਨੇ ਰਾਸ਼ਟਰਾਂ ਦੇ ਕਿ ਕੈਦੀਆਂ ਨੂੰ ਕਿਵੇਂ ਟਰੀਟ ਕਰਨਾ ਹੈ, ਕੈਦੀਆਂ ਨੂੰ ਕਿਵੇਂ ਵਾਪਸ ਕਰਨਾ ਹੈ, ਕੈਦੀਆਂ ਦੀ ਦੇਖਭਾਲ ਕਿਵੇਂ ਕਰਨੀ ਆ, ਕੀ ਕਰੀ ਜਾ ਰਹੇ ਹਾਂ ਆਪਾਂ, ਕੋਈ ਸਮਝ ਨਹੀਂ ਆਉਂਦੀ। ਇਸ ਕਰਕੇ ਇਹਨਾਂ ਚੀਜ਼ਾਂ ਨੂੰ ਮੱਦੇਨਜ਼ਰ ਰੱਖ ਕੇ ਫੈਸਲੇ ਲੈਣ ਦੀ ਲੋੜ ਹੈ। ਛੇਵੇਂ ਗੇੜ ਦੀਆਂ ਵੋਟਾਂ ਦਾ ਪੜਾਅ ਸ਼ੁਰੂ ਹੋਣ ਵਾਲਾ ਹੈ। ਐਤਵਾਰ ਨੂੰ ਵੋਟਾਂ ਪੈਣਗੀਆਂ। ਸਾਰੇ ਭੈਣ ਭਰਾਵਾਂ ਨੂੰ, ਸਾਰੇ ਭਾਰਤੀਆਂ ਨੂੰ, ਜਿਸ ਜਿਸ ਵੀ ਹਾਲਤ ਵਿੱਚ ਹਨ, ਗਰਮੀ ਬਹੁਤ ਹੈ, ਆਪਣੇ ਘਰੋਂ ਪ੍ਰਬੰਧ ਕਰਕੇ ਲੈ ਕੇ ਆਓ ਪਾਣੀ ਪੂਣੀ ਦਾ, ਅਰਦਾਸੇ ਕਰਕੇ ਆਓ, ਪਰਮਾਤਮਾ ਨੂੰ ਯਾਦ ਕਰਕੇ, ਆਪਣੇ ਈਮਾਨ ਨੂੰ ਯਾਦ ਕਰਕੇ, ਆਪਣੀ ਇੱਜ਼ਤ ਅਣਖ ਤੇ ਆਪਣੇ ਦੇਸ਼ ਨੂੰ ਬਚਾਉਣ ਦੀ ਖਾਤਰ ਚੰਗਿਆਂ ਉਮੀਦਵਾਰਾਂ ਨੂੰ ਵੋਟਾਂ ਪਾਓ, ਆਪਣੀ ਮਰਜ਼ੀ ਨਾਲ ਪਾਓ, ਜਿਹਨੂੰ ਮਰਜ਼ੀ ਪਾਓ, ਪਾਓ ਜ਼ਰੂਰ। ਵੋਟ ਪਾਉਣ ਦਾ ਅਧਿਕਾਰ ਤੁਹਾਨੂੰ ਮਿਲਿਆ ਹੈ। ਸ਼ਾਇਦ ਇਹ ਆਖਰੀ ਵੋਟਾਂ ਦਾ ਮੇਲਾ ਹੋਵੇ। ਜੇ ਕਿਤੇ ਪ੍ਰਮਾਤਮਾ ਨੇ ਕਿਰਪਾ ਕੀਤੀ ਤਾਂ ਸ਼ਾਇਦ ਅਗਲੀਆਂ ਵੋਟਾਂ ਪੈਣ, ਅਦਰਵਾਈਜ਼ ਜਿਹੋ ਜਿਹਾ ਮਾਹੌਲ ਕ੍ਰੀਏਟ ਕੀਤਾ ਹੋਇਆ ਹੈ, ਉਹਦੇ ਵਿੱਚ ਅਗਲੀਆਂ ਵੋਟਾਂ ਸ਼ਾਇਦ ਨਾ ਪੈਣ। ਕੋਈ ਇਹੋ ਜਿਹੇ ਆਸਾਰ ਬਣਦੇ ਜਾ ਰਹੇ, ਬਣੇ ਹੋਏ ਨੇ। ਇਹਨਾਂ ਨੂੰ ਬਚਾਉਣ ਦੀ ਲੋੜ ਹੈ। ਸਾਨੂੰ ਆਪਣਾ ਸਿਸਟਮ ਸੁਧਾਰਨ ਦੀ ਲੋੜ ਹੈ। ਬਿਊਰੋਕਰੇਟਸ ਨੂੰ, IAS ਅਫਸਰ ਨੂੰ ਇਹ ਗੱਲ ਯਾਦ ਕਰ ਲੈਣੀ ਚਾਹੀਦੀ ਹੈ ਕਿ ਸਭ ਤੋਂ ਵਧੀਆ ਪੜ੍ਹੀ ਲਿਖੀ ਜ਼ਮੀਰ ਦੇ ਤੁਸੀਂ ਮਾਲਕ ਹੋ। ਇਹ ਰਾਜਨੀਤਿਕ ਅਨਪੜ੍ਹ ਲੋਕ ਤੁਹਾਡੇ ਜਿੰਨੀ ਲਿਆਕਤ ਨਹੀਂ ਰੱਖਦੇ। ਦੇਸ਼ ਨੂੰ ਚਲਾਉਣ ਵਿੱਚ ਤੁਹਾਡਾ ਸਭ ਤੋਂ ਜ਼ਿਆਦਾ ਯੋਗਦਾਨ ਹੋਣਾ ਚਾਹੀਦਾ ਹੈ। ਆਪਣੇ ਆਲੇ ਦੁਆਲੇ ਨਿਗਾਹ ਮਾਰੋ, ਆਪਣੇ ਦਫ਼ਤਰਾਂ ਦੇ, ਸਰਕਾਰੀ ਦਫ਼ਤਰਾਂ ਦੇ ਆਲੇ ਦੁਆਲੇ, ਆਸੇ ਪਾਸੇ, ਜਿੱਥੋਂ ਤੱਕ ਤੁਹਾਡਾ ਏਰੀਆ, ਤੁਹਾਨੂੰ ਜੂਰਿਸਡਿਕਸ਼ਨ ਹੈ, ਉੱਥੇ ਨਿਗਾਹ ਮਾਰੋ, ਲੋਕਾਂ ਦੇ ਨਾਲ ਸੰਪਰਕ ਪੈਦਾ ਕਰੋ, ਲੋਕਾਂ ਦੀਆਂ ਮੁਸ਼ਕਲਾਂ ਸੁਣੋ। ਜੇ ਤੁਹਾਨੂੰ ਆਪਣੇ ਆਪ ਨਜ਼ਰ ਆਉਂਦਾ ਹੈ ਕਿ ਕਿਤੇ ਕਾਨੂੰਨ ਟੁੱਟ ਰਿਹਾ ਹੈ, ਕਿਤੇ ਸੜਕਾਂ ਟੁੱਟੀਆਂ ਨੇ, ਕਿਤੇ ਬਿਲਡਿੰਗਾਂ ਡਿੱਗ ਰਹੀਆਂ ਨੇ, ਤਾਂ ਉਹਨਾਂ ਨੂੰ ਆਪ ਸੁਧਾਰਨ ਦੀ ਕੋਸ਼ਿਸ਼ ਕਰੋ। ਆਪਣੀਆਂ ਬਿਲਡਿੰਗਾਂ ਦਾ ਆਪਣਾ ਆਲਾ ਦੁਆਲਾ ਜਿਹੜਾ ਚੌਗਿਰਦਾ ਹੈ, ਉਹਨੂੰ ਸਾਫ਼ ਸੁਥਰਾ ਰੱਖੋ, ਹਾਈਜੀਨਿਕ ਰੱਖੋ। ਪਾਣੀ ਖਤਮ ਹੁੰਦਾ ਜਾ ਰਿਹਾ ਹੈ, ਮੌਸਮ ਬਹੁਤ ਗਰਮ ਹੈ, ਅੱਗਾਂ ਲਾ ਲਾ ਕੇ ਰੁੱਖ ਸਾੜ ਦਿੱਤੇ ਗਏ ਨੇ। ਕਿਸੇ ਅਫਸਰ ਤੇ ਕੋਈ ਕੰਨ ਤੇ ਜੂੰ ਨਹੀਂ ਸਰਕੀ, ਕਿਉਂਕਿ ਉਹ ਏਸੀਆਂ 'ਚ ਬੈਠੇ ਨੇ। ਏਸੀਆਂ ਦੀ ਜ਼ਿੰਦਗੀ ਤੇ ਬਾਹਰ ਖੇਤਾਂ ਦੀ ਜ਼ਿੰਦਗੀ, ਏਸੀਆਂ ਦੀ ਜ਼ਿੰਦਗੀ ਤੇ ਸੜਕਾਂ ਤੇ ਤਰੀਕਾਂ ਭੁਗਤਣ ਵਾਲਿਆਂ ਦੀ ਜ਼ਿੰਦਗੀ 'ਚ ਬਹੁਤ ਫਰਕ ਹੈ। ਅਗਰ ਅਸੀਂ ਇਨਸਾਨ ਹਾਂ, ਅਗਰ ਸਾਡੇ ਅੰਦਰ ਕੋਈ ਭਾਵਨਾ ਹੈ ਕਿ ਅਸੀਂ ਆਪਣੇ ਸਿਸਟਮ ਨੂੰ ਵਧੀਆ ਚਲਾਉਣਾ ਹੈ, ਸੰਵਿਧਾਨਿਕ ਤੌਰ ਤੇ ਚਲਾਉਣਾ ਹੈ, ਸੰਵਿਧਾਨ ਦੀਆਂ ਬਹੁਤ ਸਾਰੀਆਂ ਪ੍ਰੋਵੀਜ਼ਨ ਐਸੀਆਂ ਨੇ ਜਿਹੜੀਆਂ ਸਾਨੂੰ ਵਧੀਆ ਜ਼ਿੰਦਗੀ ਜੀਣ ਵਾਸਤੇ ਉਤਸ਼ਾਹਤ ਕਰਦੀਆਂ ਨੇ। ਮੈਂ ਅਪੀਲ ਕਰਾਂਗਾ ਇਸ ਐਪੀਸੋਡ ਦੇ ਰਾਹੀਂ ਕਿ ਜਾਗ ਜਾਈਏ, ਜਾਗ ਜਾਈਏ। ਇਹਦੇ ਨਾਲ ਦਾ ਸੋਹਣਾ ਦੇਸ਼, ਇਹਦੇ ਨਾਲ ਦਾ ਪਵਿੱਤਰ ਦੇਸ਼, ਇੱਥੋਂ ਨਾਲ ਦੀਆਂ ਸਾਰੀਆਂ ਸਹੂਲਤਾਂ, ਖਣਿਜ ਪਦਾਰਥ ਕਿਸੇ ਹੋਰ ਦੇਸ਼ ਵਿੱਚ ਨਹੀਂ ਮਿਲਦੀਆਂ। ਭਾਵੇਂ ਜਿਹੜੇ ਮਰਜ਼ੀ ਦੇਸ਼ ਚਲੇ ਜਾਈਏ, ਸਿਰਫ ਇੱਥੇ ਘਾਟ ਹੈ, ਐਡਮਿਨਿਸਟ੍ਰੇਸ਼ਨ ਦੀ ਘਾਟ ਹੈ, ਰੁਜ਼ਗਾਰ ਦੀ ਘਾਟ ਹੈ ਤੇ ਬੇਲਗਾਮੇ ਘੋੜੇ ਰਾਜਨੀਤਿਕਾਂ ਦਾ ਵਾਧਾ ਹੋ ਰਿਹਾ ਹੈ। ਇਹਦੇ ਤੋਂ ਬਚਣ ਦੀ ਲੋੜ ਹੈ। ਕੋਸ਼ਿਸ਼ ਕਰੋ, ਖੁਦ ਜਾਗੋ, ਵੋਟਾਂ ਇਸ ਤਰੀਕੇ ਨਾਲ ਪਾਓ ਤਾਂ ਕਿ ਇਨਕਲਾਬ ਆਵੇ, ਤਾਂ ਕਿ ਤੁਹਾਡੀ ਪਾਈ ਹੋਈ ਵੋਟ ਸੰਵਿਧਾਨ ਦੇ ਉੱਤੇ ਮੋਹਰ ਲੱਗੇ। ਤੁਹਾਡੀ ਪਾਈ ਹੋਈ ਵੋਟ ਕਿਸੇ ਵਿਅਕਤੀ, ਕਿਸੇ ਦੇ ਲਾਰਿਆਂ ਤੇ ਨਾ ਲੱਗੇ, ਮੁਫਤਖੋਰੀ ਤੇ ਨਾ ਲੱਗੇ। ਤੁਹਾਡੀ ਹਰ ਵੋਟ ਜਿਹੜੀ ਆ, ਉਹ ਸੰਵਿਧਾਨ ਤੇ ਲੱਗੇ, ਕਾਨੂੰਨ ਤੇ ਲੱਗੇ, ਇਨਸਾਫ ਤੇ ਲੱਗੇ ਤੇ ਖਾਸ ਕਰਕੇ ਅਦਾਲਤਾਂ ਦੇ ਮੱਥਿਆਂ ਤੇ ਲੱਗੇ, ਅਫਸਰਾਂ ਦੇ ਮੱਥਿਆਂ ਤੇ ਲੱਗੇ, ਤਾਂ ਕਿ ਉਹ ਇਨਸਾਫ ਕਰ ਸਕਣ। ਅਗਲੇ ਐਪੀਸੋਡ ਵਿੱਚ ਫਿਰ ਮਿਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਐਪੀਸੋਡ ਚੰਗਾ ਲੱਗੇ, ਸ਼ੇਅਰ ਕਰਿਓ, ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਕਮੈਂਟਸ ਜ਼ਰੂਰ ਕਰਿਆ ਕਰੋ, ਕਿਉਂਕਿ ਪਿਛਲਿਆਂ ਐਪੀਸੋਡਾਂ ਦੇ ਵਿੱਚ ਤੁਹਾਡੇ ਆਏ ਹੋਏ ਕਮੈਂਟਸ ਜਿਹੜੇ ਨੇ, ਇਸ ਚੈਨਲ ਨੂੰ ਇੱਕ ਬੜੇ ਉੱਚ ਪੱਧਰ ਤੇ ਲਿਜਾਣ ਵਿੱਚ ਬਹੁਤ ਥੋੜ੍ਹੇ ਸਮੇਂ ਦੇ ਵਿੱਚ ਇੱਕ ਬੜਾ ਯੋਗਦਾਨ ਬਣਿਆ ਹੈ। ਮੈਂ ਅੱਗੇ ਵੀ ਕਲੀਅਰ ਕੀਤਾ ਸੀ, ਬਾਰ-ਬਾਰ ਇਹ ਗੱਲ ਕਹਿਣੀ ਕੋਈ ਚੰਗੀ ਨਹੀਂ ਲੱਗਦੀ। ਇਹ ਚੈਨਲ ਕੋਈ ਕਮਾਈ ਦਾ ਚੈਨਲ ਨਹੀਂ ਹੈ। ਇਹ ਚੈਨਲ ਕਿਸੇ ਗਰੁੱਪ ਵਿਸ਼ੇਸ਼ ਨਾਲ ਜੁੜਿਆ ਹੋਇਆ ਨਹੀਂ ਹੈ। ਇਹ ਚੈਨਲ ਕਿਸੇ ਸਿਆਸੀ ਪਾਰਟੀ ਨਾਲ ਨਹੀਂ ਜੁੜਿਆ। ਇਹ ਚੈਨਲ ਲੋਕਾਂ ਨਾਲ ਜੁੜਿਆ ਹੋਇਆ ਹੈ। ਇਹ ਚੈਨਲ ਰਾਸ਼ਟਰ ਨਾਲ ਜੁੜਿਆ ਹੋਇਆ ਹੈ। ਇਹ ਚੈਨਲ ਤੁਹਾਡੀਆਂ ਭਾਵਨਾਵਾਂ ਨਾਲ, ਅਹਿਸਾਸਾਂ ਨਾਲ ਜੁੜਿਆ ਹੋਇਆ ਹੈ। ਇਸ ਕਰਕੇ ਇਹਦੇ ਨਾਲ ਜੁੜਨ ਦੀ ਕੋਸ਼ਿਸ਼ ਕਰੋ। ਜਿੰਨਾ ਜਿੰਨਾ ਜੁੜੋਗੇ, ਇਹ ਨਹੀਂ ਗਾ ਕਿ ਆਖਰੀ ਚੈਨਲ ਹੈ, ਬਹੁਤ ਸਾਰੇ ਚੈਨਲ ਚੱਲ ਰਹੇ ਨੇ, ਬਹੁਤ ਸਾਰਾ ਸੋਸ਼ਲ ਮੀਡੀਆ ਤੁਹਾਡੇ ਸਾਹਮਣੇ ਪਸਾਰਿਆ ਜਾ ਰਿਹਾ ਹੈ, ਬਹੁਤ ਕੁਝ ਦੇਣ ਦੇ ਰਿਹਾ ਹੈ। ਪਰ ਇਹ ਗੱਲ ਜ਼ਰੂਰ ਹੈ ਕਿ ਪੱਤਰਕਾਰਤਾ ਨੂੰ, ਜਰਨਲਿਜ਼ਮ ਨੂੰ ਨੂੰ ਇੱਕ ਨਵੀਂ ਰੂਹ ਫੂਕਣ ਦੀ ਲੋੜ ਹੈ, ਜਿਹਦੇ ਵਿੱਚ ਸ਼ਾਇਦ ਇਹ Drishti ਚੈਨਲ ਜਿਹੜਾ ਹੈ, ਇਹ ਤੁਹਾਡਾ ਕੋਈ ਰਾਹ ਬਸੇਰਾ ਬਣ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।